ਜਿਹੜੀ ਰੇੜੀ ਫੜੀ ਯੂਨੀਅਨ ਆ, ਕ੍ਰਿਸ਼ਨ ਕਨ੍ਹਈਆ ਸੇਵਕ ਸਭਾ, ਇਹ ਬੜੇ ਸੇਵਾਦਾਰ ਆ। ਮੈਂ ਵੇਖੋ, ਇਹ ਮਜ਼ਦੂਰੀ ਇੱਕ ਹਿਸਾਬ ਨਾਲ ਕਰਦੇ ਆ, ਗਰੀਬ ਲੋਕ ਆ, ਪਰ ਦਿਲ ਦੇ ਬੜੇ ਅਮੀਰ ਆ। ਮੇਰੇ ਨਾਲ ਬਹੁਤ ਪੁਰਾਣਾ ਇਹਨਾਂ ਦਾ ਨਾਤਾ ਪ੍ਰੇਮ ਆ। ਤੇ ਮੈਂ ਜਦੋਂ ਇਹ ਮੈਨੂੰ ਬੁਲਾਉਂਦੇ, ਭਾਵੇਂ ਫੋਨ ਕਰਨ, ਮੈਂ ਫੋਨ ਤੇ ਵੀ ਆ ਜਾਂਦਾ। ਹੁਣ ਵੀ ਮੈਂ ਚੰਡੀਗੜ੍ਹ ਸੀ ਜਿੱਦਣ ਫੋਨ ਆਇਆ ਇਹਨਾਂ ਦਾ, ਮੈਂ ਕਿਹਾ ਮੈਂ ਜ਼ਰੂਰ ਆਊਂਗਾ। ਤੇ ਮੈਂ ਇੱਥੇ ਇਹ ਦਰਸ਼ਨ ਕਰਨ ਆਇਆ। 32ਵਾਂ ਜਗਰਾਤਾ, 32ਵਾਂ ਮਹਾਂਮਾਈ ਦਾ ਜਾਗਰਣ ਤੁਸੀਂ ਸਾਰੇ ਕਰਾ ਰਹੇ ਜੇ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਮਹਾਂਮਾਈ ਤੁਹਾਡੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ ਸਭ ਦੀਆਂ, ਸਭ ਤੇ ਮਹਾਂਮਾਈ ਆਸ਼ੀਰਵਾਦ ਰੱਖੇ, ਸਭ ਚੜ੍ਹਦੀ ਕਲਾ 'ਚ ਰਹੋ, ਸਭ ਤੰਦਰੁਸਤ ਰਹੋ। ਮੇਰੀ ਇਹੀ ਕਾਮਨਾ ਮਹਾਂਮਾਈ ਦੇ ਚਰਨਾਂ 'ਚ। ਤੇ ਇਸੇ ਤਰ੍ਹਾਂ ਆਪਣਾ ਪ੍ਰੇਮ ਵੀ ਇਸੇ ਤਰ੍ਹਾਂ ਬਣਿਆ ਰਹੇ।
ਸੀਟ ਆ ਰਹੀ ਹੈ ਇਹਨਾਂ ਦੀ।
ਆਪਣਾ ਵੀ ਪ੍ਰੇਮ ਬਣਿਆ ਰਹੇ।
ਸਭ ਦੇ ਲਾਜ ਉਹਨਾਂ ਤੋਂ ਸੁਣੇ ਕਰਕੇ ਤਾੜੀ ਦੇ ਨਾਲ ਕੀ ਕਰ, ਮੋਰੀਆ ਜੀ ਮੋਰੀਆ, ਗਣਪਤੀ ਮੋਰੀਆ। ਮੋਰੀਆ ਜੀ ਮੋਰੀਆ, ਗਣਪਤੀ ਮੋਰੀਆ। ਮੋਰੀਆ ਜੀ ਮੋਰੀਆ, ਗਣਪਤੀ ਮੋਰੀਆ। ਗਣਪਤੀ ਬੱਪਾ ਮੋਰੀਆ, ਗਣਪਤੀ ਬੱਪਾ ਮੋਰੀਆ। ਗਣਪਤੀ ਬੱਪਾ। ਲਾਲ ਤਾਲੀ। ਦੋਨਾਂ ਦੀ ਸੁਣੇ ਕਰਕੇ ਤਾੜੀ ਦੇ ਨਾਲ। ਗਣਪਤੀ ਬੱਪਾ ਮੋਰੀਆ, ਗਣਪਤੀ ਬੱਪਾ ਮੋਰੀਆ। ਗਣਪਤੀ ਬੱਪਾ ਮੋਰੀਆ, ਗਣਪਤੀ ਬੱਪਾ ਮੋਰੀਆ।
ਗਣਪਤੀ ਬੱਪਾ ਮੋਰੀਆ,
ਮੋਰੀਆ। ਸਾਰਿਆਂ ਨੇ ਤਾੜੀ ਲਾਉਣੀ ਏ, ਵਿੱਚ ਜਗਰਾਤੇ ਦੇ। ਸਾਰਿਆਂ ਨੇ ਤਾੜੀ ਲਾਉਣੀ ਏ, ਵਿੱਚ ਜਗਰਾਤੇ ਦੇ। ਸਾਰਿਆਂ ਨੇ ਤਾੜੀ ਲਾਉਣੀ ਏ, ਵਿੱਚ ਜਗਰਾਤੇ ਦੇ। ਅਮਨ ਜੀ। ਨੀ ਮਨ ਆਉਣ ਬਾਝੋਂ ਮੈਨੂੰ ਵਰਜ ਨਾ ਮਾਏ ਤੇ ਅੱਜ ਮਨਨ ਦਾ ਹੋ ਨੱਚ ਕੇ ਮਨਾਉਣਾ ਏ, ਆਇਆ ਦਿਨ ਸਰਕਾਰਾਂ। ਮੰਨਿਆ ਤੈਨੂੰ ਕੰਮ ਚੱਲਣਾ ਨਹੀਂ ਬਹਾਨਾ, ਮਾਂ ਫੇਰਾ ਪਾਉਣਾ ਪੈਣਾ ਏ, ਹੋ ਫੇਰਾ ਪਾਉਣਾ। ਤੇਰੇ ਬੱਚਿਆਂ ਦੇ ਘਰ ਜਗਰਾਤਾ ਤੇ ਤੈਨੂੰ ਜੈ ਹੋ। ਮੰਨਿਆ ਤੈਨੂੰ ਕੰਮ ਬਥੇਰੇ ਮਾਂ, ਅਸੀਂ ਲਾਰੇ ਮਰੀਏ ਤੇਰੇ ਮਾਂ। ਮੰਨਿਆ ਤੈਨੂੰ ਕੰਮ ਬਥੇਰੇ ਮਾਂ, ਅਸੀਂ ਲਾਰੇ ਮਰੀਏ। ਅੱਜ ਚੱਲਣਾ ਨਹੀਂ ਬਹਾਨਾ। ਛੱਡ ਕੇ ਸਾਰੀ ਦੁਨੀਆ ਨੂੰ, ਛੱਡ ਕੇ ਸਾਰੀ ਦੁਨੀਆ ਨੂੰ, ਦਾਤੀਏ ਨਾਲ ਤੇਰੇ ਮੈਂ ਲਾਈਆਂ। ਛੱਡ ਕੇ ਸਾਰੀ ਦੁਨੀਆ ਨੂੰ, ਦਾਤੀਏ ਨਾਲ ਤੇਰੇ ਮੈਂ ਲਾਈਆਂ। ਤੇਰੀ ਤੇ ਮੇਰੀ ਮਾਂ, ਤੇਰੀ ਤੇ ਮੇਰੀ ਮਾਂ, ਹੱਸਦੀ ਮਾਂ ਪੁੱਤਰਾਂ ਦੀ ਜੋੜੀ। ਮੈਂ ਆਪਣਾ, ਮੈਂ ਆਪਣਾ, ਮੈਂ ਆਪਣਾ, ਮੈਂ ਆਪਣਾ, ਮੈਂ ਆਪਣਾ ਲਾਈਆਂ ਮਾਂ, ਦਾਤੀਏ ਲੱਗੀ ਜੋੜ ਜੋੜੀ ਜੋੜੀ ਜੋੜੀ। ਆਪਣਾ ਲਾਈਆਂ ਮਾਂ, ਦਾਤੀਏ ਲੱਗੀਆਂ ਜੋੜਾ। ਆਪਣਾ ਲਾਈਆਂ ਮਾਂ, ਦਾਤੀਏ ਲੱਗੀਆਂ ਜੋੜੀ। ਔਰ ਸਾਰਿਆਂ ਦੀ ਹਾਜ਼ਰੀ ਲੱਗਣੀ ਚਾਹੀਦੀ, ਕੀ ਕਹਿਣਾ ਹੈ? ਮਾਏ ਨੀ ਤੇਰਾ ਮੰਦਰ ਸੋਹਣਾ, ਓ ਮਾਏ ਨੀ ਤੇਰਾ ਮੰਦਰ ਸੋਹਣਾ, ਓ ਤੇਰੇ ਦਰ ਦੇ ਵਰਗਾ ਦਾਤੀਏ, ਤੇਰੇ ਦਰ ਦੇ ਵਰਗਾ ਦਾਤੀਏ, ਹੋਰ ਕੋਈ ਨਹੀਂ ਹੋਣਾ। ਮਾਂ ਤੇਰਾ ਮੰਦਰ ਸੋਹਣਾ, ਹਾਏ ਮਾਏ ਨੀ ਤੇਰਾ ਮੰਦਰ ਸੋਹਣਾ। ਠੀਕ ਹੈ ਨਾ? ਮੇਰੇ ਭਰਾ ਸੈਲਫੀਆਂ ਲੈ ਰਹੇ ਨੇ, ਕਿਉਂਕਿ ਮੇਰੀ ਮੌਕੇ ਦੀ ਭੇਟ ਹੁੰਦੀ ਹੈ, ਮੌਕੇ ਦੀ। ਸੈਲਫੀਆਂ ਲੈ ਰਹੇ ਨੇ। ਉਹ ਮੇਰੇ ਨਾਲ ਨਾਲ ਤੂੰ, ਮੇਰੇ ਨਾਲ ਨਾਲ ਤੂੰ, ਉਹ ਮੇਰੇ ਨਾਲ ਨਾਲ ਤੂੰ, ਨਾਲ ਨਾਲ ਤੂੰ ਰਹਿ ਭਗਤਾ, ਸੈਲਫੀ ਮਈਆ ਨਾਲ ਕਰਾਉਣੀ ਏ। ਨਾਲ ਨਾਲ ਤੂੰ ਰਹਿ ਭਗਤਾ, ਸੈਲਫੀ ਮਈਆ ਨਾਲ ਕਰਾਉਣੀ ਏ। ਉਹ ਫੋਟੋ ਖਿੱਚ ਕੇ ਦਾਦੀ ਮਾਂ ਨਾਲ, ਸੁਣ ਕੇ, ਕਿਉਂਕਿ ਫੇਸਬੁੱਕ ਦਾ ਜ਼ਮਾਨਾ ਹੈ। ਫੋਟੋ ਖਿੱਚ ਕੇ ਦਾਦੀ ਮਾਂ ਨਾਲ ਫੇਸਬੁੱਕ ਤੇ ਪਾਉਣੀ ਆ। ਮੇਰੇ ਨਾਲ ਨਾਲ ਤੂੰ, ਮੇਰੇ ਨਾਲ ਨਾਲ ਤੂੰ, ਮੇਰੇ ਨਾਲ ਨਾਲ ਤੂੰ ਰਹਿ ਭਗਤਾ, ਸੈਲਫੀ ਮਈਆ ਨਾਲ।
ਅੱਜ ਮਾਂ ਨੂੰ ਘਰੇ ਬੁਲਾਇਆ ਏ, ਉਹਦਾ ਸੁੰਦਰ ਭਵਨ ਸਜਾਇਆ ਏ। ਮਾਂ ਨੂੰ ਘਰੇ, ਉਹਦਾ ਸੁੰਦਰ ਭਵਨ ਸਜਾਇਆ ਏ। ਪਹਿਲਾਂ ਆਦਿ ਗਣੇਸ਼ ਮਨਾਇਆ ਏ, ਆਦਿ ਗਣੇਸ਼ ਮਨਾਇਆ ਏ, ਫਿਰ ਵੇਲ ਬਰੂ ਹੋਇਆ। ਸਭ ਦੇਣ ਵਧਾਈਆਂ, ਵਧਾਈਆਂ ਦੇਣ ਵਧਾਈਆਂ, ਵਧਾਈਆਂ ਦੇਣ ਵਧਾਈਆਂ। ਸਾਡੇ ਘਰ ਜਗਰਾਤਾ, ਸਾਡੇ ਘਰ ਜਗਰਾਤਾ, ਸਾਡੇ ਘਰ ਜਗਰਾਤਾ ਹੋਇਆ, ਸਭ ਦੇਣ ਵਧਾਈਆਂ। ਸਾਡੇ ਘਰ ਜਗਰਾਤਾ, ਸਾਡੇ ਘਰ ਜਗਰਾਤਾ।
ਤਾੜੀ ਦੀ ਆਵਾਜ਼ ਨਹੀਂ ਆ ਰਹੀ। ਤੇਰੀ ਮੇਰੇ ਨਾਲ ਮਾਏ ਜਗਨ ਰਚਾਏ ਨੇ, ਦੂਰੋਂ ਦੂਰੋਂ ਮਈਆ ਤੇਰੇ ਭਗਤ ਬੁਲਾਏ ਨੇ। ਤੇਰੀ ਮੇਰੇ ਨਾਲ ਮਾਏ ਜਗਨ ਰਚਾਏ ਨੇ, ਦੂਰੋਂ ਦੂਰੋਂ ਮਈਆ ਤੇਰੇ ਭਗਤ ਬੁਲਾਏ ਨੇ। ਉਹ ਬੱਚਿਆਂ ਦੇ ਰੰਗ ਲਿਖੇ ਹਾਲ ਸ਼ੇਰਾਂ ਵਾਲੀਏ। ਤੈਨੂੰ ਤੇਰੇ, ਤੈਨੂੰ ਤੇਰੇ, ਤੈਨੂੰ ਤੇਰੇ ਜਾਗੇ ਦੀ ਵਧਾਈ ਸ਼ੇਰਾਂ ਵਾਲੀਏ। ਤੇਰੇ ਜਾਗੇ ਦੀ ਵਧਾਈ ਸ਼ੇਰਾਂ ਵਾਲੀਏ। ਤੈਨੂੰ ਤੇਰੇ ਜਾਗੇ ਦੀ ਵਧਾਈ ਸ਼ੇਰਾਂ ਵਾਲੀਏ। ਤੈਨੂੰ ਤੇਰੇ ਜਾਗੇ ਦੀ ਵਧਾਈ ਸ਼ੇਰਾਂ ਵਾਲੀਏ। ਨੱਚ ਕੇ ਹੱਥ ਲਾਉਣੇ ਅੱਜ ਨੱਚ ਕੇ। ਹਾਂਜੀ, ਤੁਹਾਨੂੰ ਠੰਡ ਲੱਗ ਰਹੀ ਹੈ? ਠੰਡ ਲੱਗ ਰਹੀ ਹੈ? ਹਾਂਜੀ, ਫਿਰ ਮਿੱਠੀ ਮਿੱਠੀ ਤਾੜੀ ਲਾ ਕੇ। ਤੇਰੀ ਮੇਰੇ ਨਾਲ ਮਾਏ ਜਗਨ ਰਚਾਏ ਨੇ, ਮਿੱਠੀ ਮਿੱਠੀ ਤਾੜੀ ਲਾ ਕੇ। ਤੇਰੀ ਮੇਰੇ ਨਾਲ ਮਾਏ ਜਗਨ ਰਚਾਏ ਨੇ, ਦੂਰੋਂ ਦੂਰੋਂ ਮਈਆ ਤੇਰੇ ਭਗਤ ਬੁਲਾਏ ਨੇ।
ਤੇਰੀ ਮਿਹਰ ਨਾਲ ਮੈਂ ਜੱਗੇ ਮੇਰੇ ਜਾਏ ਨੇ, ਦੂਰੋਂ ਦੂਰੋਂ ਮਈਆ ਤੇਰੇ ਭਗਤ ਬੁਲਾਏ ਨੇ। ਓ ਬੱਚਿਆਂ ਦੇ ਰੱਖ ਲਈ ਖਿਆਲ ਸ਼ੇਰਾਂ ਵਾਲੀਏ। ਤੈਨੂੰ ਤੇਰੇ, ਤੈਨੂੰ ਤੇਰੇ, ਤੈਨੂੰ ਤੇਰੇ ਜਾਗੇ ਦੀ ਵਧਾਈ ਸ਼ੇਰਾਂ ਵਾਲੀਏ। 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 ਕੱਟਦੀ ਏ ਦੁੱਖ ਨਾਲੇ ਆਸਾਂ ਕਰੇ ਪੂਰੀਆਂ, ਆਸਾਂ ਕਰੇ ਪੂਰੀਆਂ, ਆਸਾਂ ਕਰੇ ਪੂਰੀਆਂ। ਸ਼ਹਿਰਾਂ ਦੀਆਂ ਕੀਤੀਆਂ ਨੇ ਦੂਰ ਮਜਬੂਰੀਆਂ। ਕੱਟਦੀ ਏ ਦੁੱਖ ਮਈਆ ਆਸਾਂ ਕਰੇ ਪੂਰੀਆਂ, ਸ਼ਹਿਰਾਂ ਦੀਆਂ ਕੀਤੀਆਂ ਨੇ ਦੂਰ ਮਜਬੂਰੀਆਂ। ਨੱਚ ਨੱਚ ਪਾਉਣੀ ਏ ਧਮਾਲ ਸ਼ੇਰਾਂ ਵਾਲੀਏ। ਤੈਨੂੰ ਤੇਰੇ, ਤੈਨੂੰ ਤੇਰੇ, ਤੈਨੂੰ ਤੇਰੇ ਜਾਗੇ ਦੀ ਵਧਾਈ ਸ਼ੇਰਾਂ ਵਾਲੀਏ। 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 ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਚੰਗਾ ਲੱਗਿਆ ਹੋਇਆ ਤਾਂ ਤਾੜੀ ਮਾਰ ਦਿਓ ਮਿੱਠੀ ਮਿੱਠੀ।
ਵਾਹ ਜੀ ਵਾਹ।
ਭਰਾਵਾ, ਸਾਡਾ ਜਵਾਈ ਗੁੱਸੇ ਹੋ ਗਿਆ ਸੀ।
ਉਹ ਕਹਿੰਦੇ ਨੇ।
ਗਲ ਵਿੱਚ ਨਾਗ ਹੱਥ ਭੰਗ ਦਾ ਪਿਆਲਾ ਏ, ਕੰਨਾਂ ਵਿੱਚ ਮੁੰਦਰਾਂ ਤੇ ਰੋਹਬ ਨਿਰਾਲਾ ਏ। ਉਹ ਵੀ ਨਿਰਾਲਾ ਏ, ਕੰਨਾਂ ਵਿੱਚ ਮੁੰਦਰਾਂ ਤੇ ਰੋਹਬ ਵੀ ਨਿਰਾਲਾ ਏ। ਗਲ ਵਿੱਚ ਨਾਗ ਹੱਥ ਭੰਗ ਦਾ ਪਿਆਲਾ ਏ, ਕੰਨਾਂ ਵਿੱਚ ਮੁੰਦਰਾਂ ਤੇ ਰੋਹਬ ਵੀ ਨਿਰਾਲਾ ਏ, ਕੰਨਾਂ ਵਿੱਚ ਮੁੰਦਰਾਂ ਤੇ ਰੋਹਬ ਵੀ ਨਿਰਾਲਾ ਏ, ਕੰਨਾਂ ਵਿੱਚ ਮੁੰਦਰਾਂ ਤੇ ਰੋਹਬ ਵੀ ਨਿਰਾਲਾ ਏ। ਸੋਹਣੀਆਂ ਜਟਾਂ ਵਿੱਚ ਗੰਗਾ ਜੀ ਦਾ ਵਾਸ ਏ, ਓ ਸਵਾਰੀ ਸੋਹਣੀ ਲੱਗੇ ਤੇਰੀ ਖਾਸ ਏ। ਸਵਾਰੀ ਸੋਹਣੀ ਲੱਗੇ ਤੇਰੀ ਖਾਸ। ਸੋਹਣੀਆਂ ਜਟਾਂ ਵਿੱਚ ਗੰਗਾ ਜੀ ਦਾ ਵਾਸ ਏ, ਓ ਸਵਾਰੀ ਸੋਹਣੀ ਲੱਗੇ ਤੇਰੀ ਖਾਸ ਏ। ਤੈਨੂੰ ਪੂਜਦਾ ਜਹਾਨ ਰੱਖ ਭਗਤਾਂ ਦਾ ਮਾਣ, ਤੈਨੂੰ ਪੂਜਦਾ ਜਹਾਨ ਰੱਖ ਭਗਤਾਂ ਦਾ ਮਾਣ। ਅੱਜ ਨੰਦ ਨਾਲ ਮੀਂਹ ਬਰਸਾਈ ਜਾ, ਬਰਸਾਈ ਜਾ, ਬਰਸਾਈ ਜਾ। ਮਸਤ ਮਲੰਗ ਸ਼ਿਵ ਭੋਲਿਆ, ਮਸਤੀ ਦਾ ਰੰਗ ਤੂੰ ਚੜਾਈ ਜਾ। ਮਸਤ ਮਲੰਗ ਸ਼ਿਵ ਭੋਲਿਆ, ਮਸਤੀ ਦਾ ਰੰਗ ਤੂੰ ਚੜਾਈ ਜਾ। ਮਸਤ ਮਲੰਗ ਸ਼ਿਵ ਭੋਲਿਆ, ਮਸਤੀ ਦਾ ਰੰਗ ਤੂੰ ਚੜਾਈ ਜਾ। ਗੱਜ ਕੇ ਬੱਲੇ। ਸ਼ਾਬਾਸ਼, ਜੈ ਮਾਤਾ ਦੀ। ਮੁੰਡਾ ਬ੍ਰਾਹਮਣ ਦਾ ਮਾਲਕ ਮਹੇਸ਼ ਤੂੰ, ਰਾਜੂ ਵਾਲੀ ਕੁੜੀ ਤੇ ਕੱਟ ਦੇ ਕਲੇਸ਼ ਤੂੰ, ਰਾਜੂ ਵਾਲੀ ਕੁੜੀ ਤੇ ਕੱਟ ਦੇ ਕਲੇਸ਼ ਤੂੰ, ਰਾਜੂ ਵਾਲੀ ਕੁੜੀ ਤੇ ਕੱਟ ਦੇ ਕਲੇਸ਼ ਤੂੰ। ਮੁੰਡਾ ਬ੍ਰਾਹਮਣ ਦਾ ਮਾਲਕ ਮਹੇਸ਼ ਤੂੰ, ਰਾਜੂ ਵਾਲੀ ਕੁੜੀ ਤੇ ਕੱਟ ਦੇ ਕਲੇਸ਼ ਤੂੰ, ਰਾਜੂ ਵਾਲੀ ਕੁੜੀ ਤੇ ਕੱਟ ਦੇ ਕਲੇਸ਼ ਤੂੰ, ਰਾਜੂ ਵਾਲੀ ਕੁੜੀ ਤੇ ਕੱਟ ਦੇ ਕਲੇਸ਼। ਤੇਰਾ ਨਾਮ ਤੇ ਆਉਂਦਾ ਸਲੀਮ ਗੁਣ ਗਾਉਂਦਾ, ਤੇਰਾ ਨਾਮ ਤੇ ਆਉਂਦਾ ਸਲੀਮ ਗੁਣ ਗਾਉਂਦਾ, ਨੀ ਚਰਨਾਂ 'ਚ ਆਪਣੇ ਬਿਠਾਈ ਜਾ, ਬਿਠਾਈ ਜਾ, ਵਧਾਈ ਜਾ। ਮਸਤ ਮਲੰਗ ਸ਼ਿਵ ਭੋਲਿਆ, ਮਸਤੀ ਦਾ ਰੰਗ ਤੂੰ ਚੜਾਈ ਜਾ। ਮਸਤ ਮਲੰਗ ਸ਼ਿਵ ਭੋਲਿਆ, ਮਸਤੀ ਦਾ ਰੰਗ ਤੂੰ ਚੜਾਈ ਜਾ। ਮਸਤ ਮਲੰਗ ਸ਼ਿਵ ਭੋਲਿਆ, ਮਸਤੀ ਦਾ ਰੰਗ ਤੂੰ ਚੜਾਈ ਜਾ। ਤਾੜੀ ਲਾ ਕੇ, ਤਾੜੀ ਲਾ ਕੇ। ਭੋਲੇ ਦੀ ਬਰਾਤ ਚੜ੍ਹੀ, ਆਹਾ, ਆਹਾ, ਭੋਲੇ ਦੀ ਬਰਾਤ ਚੜ੍ਹੀ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਤਾੜੀ ਲਾ ਕੇ। ਮਿੱਠੀ ਮਿੱਠੀ ਤਾੜੀ। ਓਏ, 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 ਓਏ। ਆਹੋ। ਤਾੜੀ ਰੁਕਣੀ ਨਹੀਂ ਚਾਹੀਦੀ। ਹੁਣ ਇੱਕ ਮਿੰਟ ਭਾਜੀ, ਕੰਪੀਟੀਸ਼ਨ ਹੋਊਗਾ। ਭੈਣਾਂ ਚ ਤੇ ਭਰਾਵਾਂ ਚ ਕੰਪੀਟੀਸ਼ਨ ਹੋਊਗਾ, ਤਾੜੀ ਕਿਹਦੀ ਵੱਜਦੀ ਹੈ ਤੇ ਮਾਣ ਵਾਲਾ ਕਿਹਨੂੰ ਪਿਆਰ ਹੈ, ਠੀਕ ਹੈ? ਸੋਹਣੀਆਂ ਜਟਾਂ ਵਿੱਚ ਗੰਗਾ ਜੀ ਦਾ ਵਾਸ ਏ, ਹੋ ਬੈਲ ਤੇ ਸਵਾਰੀ ਸੋਹਣੀ ਲੱਗੇ ਤੇਰੀ ਖਾਸ ਏ, ਬੈਲ ਤੇ ਸਵਾਰੀ ਸੋਹਣੀ ਲੱਗੇ ਤੇਰੀ ਖਾਸ ਏ, ਬੈਲ ਤੇ ਸਵਾਰੀ ਸੋਹਣੀ ਲੱਗੇ ਤੇਰੀ ਖਾਸ ਏ। ਸੋਹਣੀਆਂ ਜਟਾਂ ਵਿੱਚ ਗੰਗਾ ਜੀ ਦਾ ਵਾਸ ਏ, ਹੋ ਬੈਲ ਤੇ ਸਵਾਰੀ ਸੋਹਣੀ ਲੱਗੇ ਤੇਰੀ ਖਾਸ ਏ, ਬੈਲ ਤੇ ਸਵਾਰੀ ਸੋਹਣੀ ਲੱਗੇ ਤੇਰੀ ਖਾਸ ਏ, ਬੈਲ ਤੇ ਸਵਾਰੀ ਸੋਹਣੀ ਲੱਗੇ ਤੇਰੀ ਖਾਸ ਏ। ਤੈਨੂੰ ਪੂਜਦਾ ਜਾਣ ਲੱਗੇ ਭਗਤਾਂ ਦਾ ਮਾਣ, ਤੈਨੂੰ ਪੂਜਦਾ ਜਾਣ ਲੱਗੇ ਭਗਤਾਂ ਦਾ ਮਾਣ, ਅੱਜ ਰਹਿਮਤਾਂ ਦਾ ਮੀਂਹ ਬਰਸਾਈ ਜਾ, ਬਰਸਾਈ ਜਾ, ਬਰਸਾਈ ਜਾ। ਮਸਤ ਮਲੰਗ ਸ਼ਿਵ ਭੋਲਿਆ, ਮਸਤੀ ਦਾ ਰੰਗ ਤੂੰ ਚੜਾਈ ਜਾ। ਮਸਤ ਮਲੰਗ ਸ਼ਿਵ ਭੋਲਿਆ, ਮਸਤੀ ਦਾ ਰੰਗ ਤੂੰ ਚੜਾਈ ਜਾ। ਮਸਤ ਮਲੰਗ ਸ਼ਿਵ ਭੋਲਿਆ, ਮਸਤੀ ਦਾ ਰੰਗ ਤੂੰ ਚੜਾਈ ਜਾ। ਤਾੜੀ ਨਹੀਂ ਰੁਕਣੀ ਚਾਹੀਦੀ। ਭੈਣਾਂ ਦੇ ਤੇ ਭਰਾਵਾਂ ਚ ਕੰਪੀਟੀਸ਼ਨ ਆ। ਮਿੱਠੀ ਮਿੱਠੀ ਤਾੜੀ ਲਾ ਕੇ।
ਪਹਿਲੇ ਤੇ ਸਾਰੀਆਂ ਸੰਗਤਾਂ ਨੂੰ ਆਇਆਂ ਨੂੰ ਜੈ ਮਾਤਾ ਦੀ। ਇਹ 32ਵਾਂ ਜਾਗਰਣ ਹੈ ਜੀ, ਜਿਹੜੇ ਹਰ ਸਾਲ ਰੇੜੀ ਫੜੀ ਆਟੋ ਯੂਨੀਅਨ ਰਲ ਮਿਲ ਕੇ ਸਹਿਯੋਗ ਨਾਲ ਜਿਹੜੇ ਮਨਾਉਂਦੇ ਨੇ। ਬੜੀ ਸ਼ਰਧਾ ਤੇ ਧੂਮ ਧਾਮ ਨਾਲ ਇਹ ਜਾਗਰਣ ਮਨਾਇਆ ਜਾਂਦਾ ਹੈ ਤੇ ਦੂਰ ਦੂਰ ਤੋਂ ਸੰਗਤਾਂ ਇੱਥੇ ਆਉਂਦੀਆਂ ਤੇ ਲੰਗਰ ਪ੍ਰਸ਼ਾਦੇ ਦਾ ਆਨੰਦ ਲੈਂਦੀਆਂ ਵਾ। ਹਾਂਜੀ, ਗਾਇਕ ਭਾਜੀ, ਗਾਇਕ ਬੜੀ ਦੂਰੋਂ ਦੂਰੋਂ ਆਏ, ਛੇ ਸੱਤ ਪਾਰਟੀਆਂ ਆਈਆਂ ਵਾ। ਸਾਰਿਆਂ ਨੂੰ 15-15, 20-20 ਮਿੰਟ ਟਾਈਮ ਦੇ ਦਿੰਦੇ ਆ। ਪਾਰਟੀਆਂ ਜ਼ਿਆਦੀਆਂ ਵਾ, ਸਮਾਂ ਘੱਟ ਆ, ਫੇਰ ਵੀ ਹੋ ਸਕਿਆ ਜਿੰਨਾ ਵੀ ਟਾਈਮ ਦਿੱਤਾ ਜਾਂਦਾ ਵਾ ਸਾਰਿਆਂ ਨੂੰ। ਪਾਰਟੀਆਂ ਕੋਈ ਜਲੰਧਰੋਂ ਆਈ, ਕੋਈ ਲੁਧਿਆਣਿਓਂ ਆਈ ਆ, ਕੋਈ ਬਟਾਲਿਓਂ ਆਈ ਆ ਜੀ।
ਇਹ 32ਵਾਂ ਸਾਲਾਨਾ ਜਾਗਰਣ ਜੀ, ਜਿਹੜਾ ਹਰ ਸਾਲ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਜੀ। ਇਹ ਬੱਸ ਸਟੈਂਡ ਰੇਹੜੀ ਯੂਨੀਅਨ ਤੇ ਟੈਂਪੋ ਆਟੋ ਸਟੈਂਡ ਯੂਨੀਅਨ ਵੱਲੋਂ ਰਲ ਕੇ ਸਾਰੀ ਸੰਗਤ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਹਰ ਸਾਲ ਇਸੇ ਤਰ੍ਹਾਂ ਹੀ ਧੂਮਧਾਮ ਨਾਲ ਇਹ ਜਗਰਾਤਾ ਮਨਾਇਆ ਜਾਂਦਾ ਹੈ।
32ਵਾਂ ਜਾਗਰਣ ਹੈ ਕ੍ਰਿਸ਼ਨ ਕਨ੍ਹਈਆ ਸੇਵਕ ਸਭਾ ਵੱਲੋਂ, ਰੇਹੜੀ ਫੜੀ ਯੂਨੀਅਨ ਵੱਲੋਂ ਔਰ ਆਟੋ ਯੂਨੀਅਨ ਵੱਲੋਂ ਔਰ ਸਾਰੀ ਸੰਗਤ ਵੱਲੋਂ ਜੋ ਸੇਵਾ ਦਿੱਤੀ ਹੈ। 32ਵਾਂ ਜਾਗਰਣ ਅਸੀਂ ਹਰ ਸਾਲ, ਇਹ 32ਵਾਂ ਜਾਗਰਣ ਆ ਕਿ ਹਰ ਸਾਲ ਕਰਾਈਦਾ। ਅਸੀਂ ਇਹ ਸ਼ੁਭਕਾਮਨਾ ਮੰਗਦੇ ਹਾਂ, ਸਭ ਦਾ ਭਲਾ ਹੋਵੇ ਔਰ ਸਭ ਦੀ ਰੋਜੀ ਰੋਟੀ ਇੱਥੋਂ ਚੱਲੇ ਜੀ।